ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਂਦੇ ਦਿਨਾਂ ਦੀ ਗੱਲ ਕਰਾਂਗੇ, ਪੰਜਾਬ ਦਾ ਔਰ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਆਉਂਦੇ 7-8 ਦਿਨ, ਯਾਨੀ ਕਿ 14-15 ਤਰੀਕ ਤੱਕ ਆਪਾਂ ਅਪਡੇਟ ਤੁਹਾਨੂੰ ਦੇਣੀ ਹੈ ਇਸ ਵੀਡੀਓ ਦੇ ਵਿੱਚ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ। ਲਗਭਗ ਇਸ ਵੇਲੇ ਆਥਣ ਦੇ 5:30, 5:15 ਦਾ ਟਾਈਮ ਹੋਣ ਜਾ ਰਿਹਾ ਤੇ 8 ਅਪ੍ਰੈਲ ਦਾ ਅੱਜ ਦਿਨ ਹੈ। ਲਗਭਗ ਆਪਾਂ ਆਖਰੀ ਪੜਾਅ 'ਤੇ ਹਾਂ ਦਿਨ ਦੇ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਪੱਛਮੀ ਸਿਸਟਮ ਜਿਹੜਾ ਕਿ ਕੱਲ੍ਹ ਤੋਂ 9 ਤਰੀਕ ਤੋਂ ਸਰਗਰਮ ਹੋਣ ਜਾ ਰਿਹਾ ਜੀ ਪੰਜਾਬ, ਹਰਿਆਣਾ, ਰਾਜਸਥਾਨ ਲਹਿੰਦੇ ਵਾਲੇ ਪਾਸੇ, ਅਤੇ ਇਹ ਸਿਸਟਮ ਦਾ ਕੱਲ੍ਹ 9 ਤਰੀਕ ਨੂੰ ਬਹੁਤਾ ਅਸਰ ਤਾਂ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਨਹੀਂ ਵੇਖਣ ਨੂੰ ਮਿਲੇਗਾ, ਪਰ ਜਿਹੜੇ ਪੱਛਮੀ ਖੇਤਰ ਆ, ਯਾਨੀ ਕਿ ਜਿਹੜੇ ਬਾਰਡਰ ਏਰੀਏ ਨੇ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਕਾਰਵਾਈਆਂ ਕੱਲ੍ਹ ਸ਼ੁਰੂ ਜਿਹੜੀਆਂ ਹੋ ਸਕਦੀਆਂ ਨੇ ਇਸ ਸਿਸਟਮ ਦੇ ਸਦਕਾ, ਅਤੇ ਹਲਕੇ ਦਰਮਿਆਨੇ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ। ਇਸ ਦੀ ਗੱਲ ਕਰੀਏ, ਦੇਖ ਸਕਦੇ ਹਾਂ ਜੀ ਪਾਕਿਸਤਾਨ ਵਾਲੇ ਪਾਸੇ ਇਸ ਸਿਸਟਮ ਦੀ ਮੌਜੂਦਗੀ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ। ਲਗਭਗ ਉੱਤਰ ਪੱਛਮੀ ਭਾਗਾਂ ਦੇ ਵਿੱਚ ਇਹ ਸਿਸਟਮ ਪਹੁੰਚ ਕਰ ਚੁੱਕਿਆ, ਜਿਨ੍ਹਾਂ ਦੇ ਵਿੱਚ ਰਾਵਲਪਿੰਡੀ ਔਰ ਨਾਲ ਲੱਗਦੇ ਖੇਤਰਾਂ ਦੇ ਵਿੱਚ ਇਸਲਾਮਾਬਾਦ ਸਣੇ ਇਹਨਾਂ ਖੇਤਰਾਂ ਦੇ ਵਿੱਚ ਇਸ ਸਿਸਟਮ ਦੀ ਮੌਜੂਦਗੀ ਜਿਹੜੀ ਆ ਹੋ ਚੁੱਕੀ ਹੈ। ਸੋ ਆਉਂਦੇ ਜਿਹੜੇ ਦਿਨ ਨੇ ਜੀ, ਅਗਲੇ 2-3 ਦਿਨ, ਯਾਨੀ ਕਿ 9, 10, 11, ਇਹ ਜਿਹੜੇ ਦਿਨ ਨੇ ਇਹ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਉੱਤਰਾਖੰਡ, ਹਿਮਾਚਲ ਅਤੇ ਜੰਮੂ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਇਹ ਸਿਸਟਮ ਦੇਵੇਗਾ। ਇਹਦੀ ਅਪਡੇਟ ਤੁਹਾਨੂੰ ਅਸੀਂ ਪਹਿਲਾਂ ਵੀ ਦੇ ਚੁੱਕੇ ਹਾਂ। ਇਸ ਸਿਸਟਮ ਨੂੰ ਜਿਹੜੀ ਆ ਸਪੋਰਟ ਕਰੇਗੀ ਦੱਖਣ ਪੂਰਬ ਦੀ ਹਵਾ ਪਲੱਸ ਨਾਲ ਲੱਗੀ ਜਿਹੜੀ ਹੀਟ। ਦੱਖਣ ਪੂਰਬ ਦੀ ਹਵਾ ਅੱਜ ਕਾਫੀ ਤੇਜ਼ੀ ਨਾਲ ਚੱਲ ਰਹੀ ਹੈ। ਹਾਲਾਂਕਿ ਜਿਵੇਂ ਹੁਣ ਦੁਪਹਿਰ ਤੋਂ ਆਪਾਂ ਅੱਗੇ ਪੜਾਅ 'ਤੇ ਜਿਹੜੇ ਪਹੁੰਚ ਚੁੱਕੇ ਹਾਂ, ਅਤੇ ਸਵੇਰੇ ਕਾਫੀ ਤੇਜ਼ ਰਫ਼ਤਾਰ ਨਾਲ ਹਵਾ ਚੱਲ ਰਹੀ ਸੀ ਅਤੇ ਹੁਣ ਥੋੜ੍ਹੀ ਜਿਹੀ ਜਿਹੜੀ ਮੱਧਮ ਰਫ਼ਤਾਰ ਨਾਲ ਹਵਾ ਚੱਲ ਰਹੀ ਹੈ, ਕਿਤੇ ਕਿਤੇ ਹਲਕੀ ਰਫ਼ਤਾਰ ਦੀ ਪੂਰੇ ਦੀ ਹਵਾ ਜਿਹੜੀ ਆ ਇਸ ਵੇਲੇ ਚੱਲਦੀ ਹੋਈ ਹੈ। ਸੋ ਆਉਂਦੇ ਜਿਹੜੀ ਘੰਟੇ ਨੇ, ਯਾਨੀ ਕਿ ਅੱਜ ਦੀ ਜਿਹੜੀ ਰਾਤ ਹੈ ਉਹ ਕਾਫੀ ਗਰਮ ਹੋਣ ਵਾਲੀ ਹੈ ਬੀਤੀਆਂ ਰਾਤਾਂ ਦੇ ਮੁਕਾਬਲੇ। ਜਿੱਥੇ ਟੈਂਪਰੇਚਰ ਮਿਨੀਮਮ ਜਿਹੜੇ ਆ ਉਹ 20 ਤੋਂ 21 ਦੇ ਆਸ-ਪਾਸ ਚੱਲਦੇ ਹੋਏ ਸੀ, ਅੱਜ ਹੋ ਸਕਦਾ ਕਿ 25-26 'ਤੇ ਟੈਂਪਰੇਚਰ ਰਾਤ ਦੇ ਪਹੁੰਚ ਸਕਦੇ ਨੇ। ਅਤੇ ਹੀਟ ਵੇਵ ਦੇ ਜਿਹੜੇ ਅਲਰਟ ਨੇ ਉਹ ਮੌਸਮ ਵਿਭਾਗ ਨੇ ਪਹਿਲਾਂ ਹੀ ਜਾਰੀ ਕੀਤੇ ਹੋਏ ਨੇ। ਤੁਹਾਡੇ ਨਾਲ ਅਪਡੇਟ ਜਿਹੜੀ ਆ ਸਾਂਝੀ ਕਰ ਦਿੰਦੇ ਹਾਂ। ਸਕਰੀਨ 'ਤੇ ਦੇਖ ਸਕਦੇ ਹਾਂ ਜੀ, ਹੀਟ ਵੇਵ ਵਾਰਮ ਨਾਈਟ, ਯਾਨੀ ਕਿ ਅੱਜ ਦੀ ਜਿਹੜੀ ਰਾਤ ਹੋਏਗੀ ਉਹ ਕਾਫੀ ਗਰਮ ਹੋਏਗੀ ਪੰਜਾਬ ਦੀ ਅਤੇ ਹਰਿਆਣਾ ਦੀ ਅਤੇ ਨਾਲ ਲੱਗਦੇ ਖੇਤਰਾਂ ਦੀ। ਕੱਲ੍ਹ ਅਤੇ ਪਰਸੋਂ ਜਿਹੜੇ ਆ ਅਲਰਟ ਜਾਰੀ ਕੀਤੇ ਗਏ ਨੇ ਪੰਜਾਬ ਦੇ ਵਿੱਚ thunderstorm, ਲਾਈਟਨਿੰਗ ਅਤੇ ਹੀਟ ਵੇਵ, ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਆਸਾਰ ਨੇ। ਕਿਤੇ ਕਿਤੇ ਹਨੇਰ ਝੱਖੜ ਝੁੱਲ ਸਕਦਾ, ਪਰ ਉਹ ਬਹੁਤਾ ਵੱਡੇ ਏਰੀਆ ਨੂੰ ਕਵਰ ਨਹੀਂ ਕਰੇਗਾ। ਤੇਜ਼ ਹਵਾਵਾਂ ਦੇ ਨਾਲ ਕਿਤੇ ਕਿਤੇ ਛਰਾਟੇ ਤਕੜੇ ਵੀ ਲੱਗ ਸਕਦੇ ਨੇ। ਉਹ ਕਿਹੜੇ ਖੇਤਰ ਹੋਣਗੇ? ਮਾਝਾ, ਦੁਆਬਾ, ਇਹ ਕੁਦਰਤ ਦੇ ਹੱਥ ਵੱਸ ਸਾਰੀ ਕਹਾਣੀ ਆ। ਬਾਕੀ ਤੁਹਾਨੂੰ ਅਸੀਂ ਅਪਡੇਟ ਕਰਦੇ ਰਹਾਂਗੇ ਟਾਈਮ ਟੂ ਟਾਈਮ। ਅਤੇ ਫਿਲਹਾਲ ਅਗਲੇ ਜਿਹੜੇ 72 ਘੰਟੇ ਨੇ, ਅਲਰਟ ਚੇਤਾਵਨੀ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੀ ਹੈ। ਅੱਜ ਰਾਤ ਲਈ ਗਰਮ ਰਾਤ ਦੀ, ਯਾਨੀ ਕਿ ਹੀਟ ਵੇਵ ਦੀ ਵਾਰਮ ਨਾਈਟ, ਯਾਨੀ ਕਿ ਅੱਜ ਰਾਤ ਗਰਮ ਰਹਿਣ ਵਾਲੀ ਹੈ। ਅਗਲੇ ਜਿਹੜੇ 48 ਘੰਟੇ ਨੇ, ਗਰਜ ਲਿਸ਼ਕ ਦੇ ਨਾਲ ਮੀਂਹ ਪਲੱਸ ਹੀਟ ਵੇਵ ਦੇ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ। ਸੋ ਇਹ ਸਿਸਟਮ ਦਾ ਜਿਹੜਾ ਮੁੱਖ ਅਸਰ ਹੈ ਉਹ 10 ਤੇ 11 ਨੂੰ ਹੋਏਗਾ ਪੰਜਾਬ ਦੇ ਵਿੱਚ, ਹਰਿਆਣਾ ਤੇ ਰਾਜਸਥਾਨ ਦੇ ਵਿੱਚ। ਜਿਹੜੀ 9-10 ਦੀ ਰਾਤ ਹੋ ਸਕਦੀ ਹੈ, ਉਹਦੇ ਵਿੱਚ ਇਹ ਸਿਸਟਮ ਕਾਰਵਾਈਆਂ ਕਰ ਸਕਦਾ, ਜਿਹੜਾ 10 ਦੀ ਸਵੇਰ ਤੋਂ ਲੈ ਕੇ, ਯਾਨੀ ਕਿ ਸਵੇਰ ਤੋਂ ਦੁਪਹਿਰ ਤੋਂ ਪਹਿਲਾਂ ਪਹਿਲਾਂ ਸਪੈਲ ਲੱਗੇਗਾ। ਦੂਜਾ ਸਪੈਲ ਹੋ ਸਕਦਾ 10-11 ਦੀ ਜਿਹੜੀ ਰਾਤ ਹੋਏਗੀ, ਉਹਦੇ ਵਿੱਚ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ। ਸੋ ਇਹ ਜੀ ਸਾਰੀ ਕਹਾਣੀ ਸਿਸਟਮ ਦੀ। ਜਦੋਂ ਇਹ ਸਿਸਟਮ ਲੰਘ ਜਾਏਗਾ, ਯਾਨੀ ਕਿ 12 ਤਰੀਕ ਤੋਂ ਬਾਅਦ ਥੋੜ੍ਹੇ ਜਿਹੇ ਟੈਂਪਰੇਚਰ ਹੇਠਾਂ ਆਉਣਗੇ, 4-5 ਡਿਗਰੀ ਦੀ ਜਿਹੜੀ ਗਿਰਾਵਟ ਹੈ ਉਹ ਹੋ ਸਕਦੀ ਹੈ। ਉਸ ਤੋਂ ਬਾਅਦ ਟੈਂਪਰੇਚਰ ਫਿਰ ਤੋਂ ਉਤਾਂਹ ਨੂੰ ਚੜ੍ਹਨੇ ਸ਼ੁਰੂ ਹੋ ਜਾਣਗੇ। 15-16 ਆਉਂਦੇ ਆਉਂਦੇ ਫਿਰ ਤੋਂ ਪਾਰਾ ਜਿਹੜਾ ਆ ਉਹ 40 ਤੋਂ ਪਾਰ ਜਾ ਸਕਦਾ, ਪਰ ਉਸ ਨੂੰ ਠੱਲ੍ਹ ਪਾਉਣ ਦੇ ਲਈ ਇੱਕ ਸਿਸਟਮ ਫਿਰ ਤਿਆਰ ਹੈ, ਜਿਹਦੀ ਅਪਡੇਟ ਅਸੀਂ ਤੁਹਾਨੂੰ ਦੇ ਚੁੱਕੇ ਹਾਂ। 19, 20, 21 ਤਰੀਕ ਨੂੰ ਜਾਂ 18, 19, 20 ਜਾਂ ਫਿਰ 21, 22, 23 ਦੇ ਲਾਗੇ ਛਾਗੇ ਸਿਸਟਮ ਆਏਗਾ ਅਤੇ ਇਹਦੀ ਅਪਡੇਟ ਅਸੀਂ ਤੁਹਾਨੂੰ ਦਿੰਦੇ ਰਹਾਂਗੇ। ਧੰਨਵਾਦ ਜੀ, ਸ਼ੁਕਰੀਆ।